ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਜਿਹੜਾ ਹੈ ਮਜੀਠੀਆ ਦੇ ਦਫ਼ਤਰ ਦੀ ਜਿਹੜੀ ਹੈ ਵਿਜੀਲੈਂਸ ਦੇ ਵੱਲੋਂ ਚੈਕਿੰਗ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਉੱਥੇ ਤਾਲਾ ਲਗਾ ਦਿੱਤਾ ਗਿਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ, ਜਦੋਂ ਕੋਈ ਨੇਤਾ ਵਿਜੀਲੈਂਸ ਦੇ ਪੁਲਿਸ ਦੇ ਸ਼ਿਕੰਜੇ 'ਚ ਹੋਵੇ ਤਾਂ ਫਿਰ ਉਹਨਾਂ ਤੇ ਨਿਰਭਰ ਕਰਦਾ ਕਿ ਕਿੱਥੇ ਲੈ ਕੇ ਜਾਂਦੇ ਆ।
ਹੂੰ
ਇਹ ਵੀ ਕਿਧਰੇ ਵਿਜੀਲੈਂਸ ਦੇ ਸੋਰਸ ਰਾਹੀਂ ਗੱਲ ਆ ਰਹੀ ਹੈ ਕਿ ਜੀ ਸਹਿਯੋਗ ਨਹੀਂ ਦੇ ਰਹੇ ਬਿਕਰਮ ਮਜੀਠੀਆ, ਨਾ ਕਿਸੇ ਸੰਬੰਧ ਜਿਹੜੇ ਪੁੱਛਗਿੱਛ ਕਰਨ ਵਾਲਾ ਅਧਿਕਾਰੀ ਉਹਨਾਂ ਵੱਲੋਂ ਮੂੰਹ ਨਹੀਂ ਖੋਲ੍ਹਿਆ ਗਿਆ ਕਿ ਕੀ ਤੱਥ ਕਿ ਵੀ ਐਫ ਆਈ ਆਰ 'ਚ ਦਰਜ ਹੈ ਮਾਮਲਾ, ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਜਾਇਦਾਦ ਕਿਹੜੇ ਸੋਰਸ ਤੋਂ ਬਣਾਈ ਹੈ। ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ 'ਚ ਤਸਵੀਰਾਂ ਜ਼ਰੂਰ ਦਿਖਾਈਆਂ ਜਾਂਦੀਆਂ ਕਿ ਹੁਣ ਗੱਡੀਆਂ ਸ਼ਿਮਲੇ ਜਾ ਰਹੀਆਂ, ਪੁੱਛਗਿੱਛ ਹੋ ਰਹੀ ਹੈ।
ਹੂੰ
ਇੱਕ ਕੇਂਦਰੀ ਏਜੰਸੀ ਹੈ ਜਿਹੜੀ ਨਾਰਕੋਟਿਕ ਜਿਹੜੀ ਹੈਗੀ ਸੈਂਟਰਲ ਬਿਊਰੋ, ਉਹਦੇ ਨਾਲ ਸੰਬੰਧਿਤ ਮਾਮਲਿਆਂ ਨਾਲ ਜਿਹੜੇ ਦੇਖਦੇ ਆ ਉਹ, ਤੇ ਉਹਨਾਂ ਵੱਲੋਂ ਵੀ ਅਰਜ਼ੀ ਲਾਈ ਗਈ ਹੈ ਕਿ ਜੀ ਅਸੀਂ ਵੀ ਬਿਕਰਮ ਮਜੀਠੀਆ ਕੋਲੋਂ ਪੁੱਛਗਿੱਛ ਕਰਨੀ ਚਾਹੁੰਦੇ ਹਾਂ।
ਜੀ
ਵਿਜੀਲੈਂਸ ਜਾਂਚ ਕਰ ਰਹੀ ਹੈ, ਕੀ ਸਾਹਮਣੇ ਆਉਂਦਾ ਕੀ ਨਹੀਂ ਆਉਂਦਾ। ਅਜੇ ਤੱਕ ਆਪਾਂ ਦੋਸ਼ੀ ਨਹੀਂ ਮੰਨ ਸਕਦੇ ਅਜੇ ਤੱਕ ਉਹ ਜਾਂਚ ਦੇ ਘੇਰੇ 'ਚ ਹੀ ਆਉਂਦੇ ਆ।
ਕੇਂਦਰ ਸਰਕਾਰ ਹੈ, ਭਾਜਪਾ ਜਿਹੜੀ ਹੈ, ਇਹ ਜਾਣਬੁੱਝ ਕੇ ਜਿਹੜਾ ਹੈ ਮਜੀਠੀਏ ਦੇ ਜਿਹੜੇ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਕੇਂਦਰੀ ਏਜੰਸੀਆਂ ਜਿਹੜੀਆਂ ਨੇ ਲਗਾਈਆਂ ਗਈਆਂ ਨੇ ਇਸ ਕੇਸ ਦੇ ਵਿੱਚ, ਸੋ ਸਵਾਲ ਚੁੱਕੇ ਨੇ ਐਨਸੀਬੀ ਤੇ, ਤੁਸੀਂ ਕੀ ਕਹੋਗੇ ਇਸ ਬਾਰੇ?
ਪਤਾ ਨਹੀਂ ਤਾਂ ਹੁਣ ਜਿਹੜਾ ਹੈਗਾ ਕੋਈ ਦੌੜ ਜਿਹੀ ਲੱਗੀ ਵੀ ਹੈ ਕੇਂਦਰੀ ਏਜੰਸੀਆਂ ਦੇ ਵਿੱਚ। ਬਿਕਰਮ ਮਜੀਠੀਆ ਹੀ ਹੈ ਨਾ, ਚਾਹੇ ਕੇਂਦਰੀ ਏਜੰਸੀ ਦੇ ਹਵਾਲੇ ਕਰ ਦਿਓ, ਚਾਹੇ ਵਿਜੀਲੈਂਸ ਵਾਲੇ ਪੁੱਛਗਿੱਛ ਕਰ ਲੈਣ। ਅਮਨ ਅਰੋੜਾ ਨੇ ਸਵਾਲ ਉਠਾਇਆ, ਉਹ ਆਪਣੇ ਤੌਰ ਤੇ ਉਹਨਾਂ ਦਾ ਵਾਜਿਬ ਸਵਾਲ ਹੋ ਸਕਦਾ
ਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਅਸੀਂ ਗੱਲ ਕਰਾਂਗੇ। ਉਹਨਾਂ ਨੇ ਕਿਹਾ ਹੈ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਪੰਜ ਸਾਲ ਲਈ ਸਸਪੈਂਡ ਕਰ ਦਿੱਤਾ ਗਿਆ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਵਾਲੇ ਮੈਨੂੰ ਸਸਪੈਂਡ ਨਹੀਂ ਕਰ ਸਕਦੇ। ਤੁਸੀਂ ਕੀ ਕਹੋਗੇ ਕਿ ਅਜਿਹਾ ਬਿਆਨ ਕਿਉਂ ਦੇ ਰਹੇ ਨੇ?
ਕਿ ਜਦੋਂ ਬਿਕਰਮ ਮਜੀਠੀਆ ਤੋਂ ਵਿਜੀਲੈਂਸ ਵਾਲੇ ਪੁੱਛਗਿੱਛ ਕਰ ਰਹੇ ਆ ਤਾਂ ਕੁੰਵਰ ਵਿਜੇ ਪ੍ਰਤਾਪ ਕਿਉਂ ਉਹਦੀ ਹਮਾਇਤ ਦੇ ਵਿੱਚ ਆਇਆ ਬਿਕਰਮ ਮਜੀਠੀਆ ਦੀ?
ਹੂੰ
ਪਰ ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਕਿ ਇਹਨਾਂ ਕੋਲ ਤਾਂ ਨੈਤਿਕ ਤੌਰ ਤੇ ਅਧਿਕਾਰ ਹੀ ਨਹੀਂ ਮੇਰੇ ਖਿਲਾਫ ਕਾਰਵਾਈ ਕਰਨ ਦਾ।
ਜੀ ਹੂੰ ਹੂੰ
ਅਮਨ ਅਰੋੜਾ ਨੇ ਗੱਲ ਜ਼ਰੂਰ ਕਹੀ ਹੈ ਕੁੰਵਰ ਵਿਜੇ ਪ੍ਰਤਾਪ ਦੀ ਕਿ ਵੀ ਅਨੁਸ਼ਾਸਨ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ, ਕਿਉਂ ਬਾਹਰ ਰਹਿ ਕੇ ਗੱਲ ਕਰਦੇ ਆ।
ਜੀ
akalidal ਤੇ ਹਮਲੇ, ਬਿਕਰਮ ਮਜੀਠੀਆ ਤੇ ਹਮਲੇ, ਕਿ ਕਿਸ ਕਦਰ ਇਹਨਾਂ ਨੇ ਪੰਜਾਬ ਨੂੰ ਰੋਲਿਆ ਤੇ ਲੁੱਟਿਆ।
ਹੂੰ
ਪੰਦਰਾਂ ਜੁਲਾਈ ਨੂੰ ਲੁਧਿਆਣਾ 'ਚ ਰੋਸ ਪ੍ਰਗਟਾਵਾ ਕੀਤਾ ਜਾਏਗਾ, ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਹੂੰ
ਜਿਹੜੀ ਲੈਂਡ ਪੂਲਿੰਗ ਬਾਰੇ ਕਮੇਟੀ ਬਣੀ ਹੈ, ਚੀਫ ਸੈਕਟਰੀ ਕਹਿੰਦੇ ਕਿਉਂ ਉਹਦਾ ਮੁਖੀ ਬਣਾਇਆ ਗਿਆ, ਮੁੱਖ ਮੰਤਰੀ ਕਿਉਂ ਨਹੀਂ?
ਹੂੰ
ਦੂਜੇ ਪਾਸੇ akalidal ਨੇ ਵੀ ਕਹਿਤਾ, ਐਲਾਨ ਕਰਤਾ ਕਿ ਅਸੀਂ ਆਪ ਦੇ ਖਿਲਾਫ, ਆਪ ਦੀਆਂ ਨੀਤੀਆਂ ਦੇ ਖਿਲਾਫ ਲੜਾਈ ਲੜਾਂਗੇ।
ਜੀ ਜੀ ਸੁਰਜੀਤ ਸਿੰਘ ਰੱਖੜਾ ਦਾ ਇੱਕ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਹੈ ਇੱਕ ਲੱਖ ਭਰਤੀਆਂ ਉਹਨਾਂ ਨੇ ਖੁਦ ਕਰਵਾਈਆਂ ਨੇ। ਤੁਸੀਂ ਸੋ ਇਸ ਨੂੰ ਕਿਵੇਂ ਵੇਖਦੇ ਹੋ?
akalidal ਦੇ ਟਕਸਾਲੀ ਆਗੂ ਰਹੇ ਹੈ ਸੁਰਜੀਤ ਸਿੰਘ ਰੱਖੜਾ, ਉਹਨਾਂ ਨੇ ਕੱਲ੍ਹ ਇੱਕ ਲੱਖ ਦੀਆਂ ਪਰਚੀਆਂ ਸੌਂਪੀਆਂ ਕਿ ਇੱਕ ਲੱਖ ਭਰਤੀ ਜਿਹੜੀ ਹੈਗੀ ਹੈ ਇਕੱਲੀ ਉਹ ਸੁਰਜੀਤ ਸਿੰਘ ਰੱਖੜਾ ਨੇ ਕੀਤੀ ਹੈ।
ਜੀ ਜੀ ਹੂੰ
ਆਉਣ ਵਾਲੇ ਦਿਨਾਂ 'ਚ ਉਹ ਵੀ ਕਹਿ ਰਹੇ ਆ ਕਿ ਅਸੀਂ ਜਿਹੜਾ ਹੈਗਾ ਪਾਰਟੀ ਦਾ ਜਥੇਬੰਦਕ ਢਾਂਚਾ ਖੜਾ ਕਰਾਂਗੇ।
ਹੂੰ
ਕੱਲ੍ਹ ਨੂੰ akalidal ਵਾਰਸ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਉਹਨਾਂ ਦੇ ਨਾਲ ਹੱਥ ਮਿਲਾਉਂਦੇ ਆ ਸਾਂਝੇ ਤੌਰ ਤੇ।
ਆਦਮਪੁਰ ਤੋਂ ਬੰਬਈ ਦੇ ਲਈ ਇੱਕ ਜਿਹੜੀ ਹੈ ਇੰਡੀਗੋ ਫਲਾਈਟ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਇਸ ਜਿਹੜੀ ਫਲਾਈਟ ਸ਼ੁਰੂ ਹੋ ਰਹੀ ਹੈ, ਇਸ ਦੇ ਨਾਲ ਜਿਹੜੀ ਹੈ ਪੰਜਾਬ ਦੀ ਜਨਤਾ ਨੂੰ ਕਿੰਨਾ ਕੁ ਫਾਇਦਾ ਹੋਵੇਗਾ?
ਨੰਦੇੜ ਸਾਹਿਬ ਕਹਿੰਦੇ ਜਿਹੜੇ ਯਾਤਰੂ ਜਾਂਦੇ ਆ ਜਾਂ ਕਾਰੋਬਾਰੀ ਜਾਣਗੇ, ਉਹਨਾਂ ਨੂੰ ਵੱਡਾ ਫਾਇਦਾ ਹੋਏਗਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਦਾ ਵੀ ਧੰਨਵਾਦ ਕੀਤਾ।
ਜੀ ਸੋ ਵਿਰੋਧੀ ਧਿਰ ਵੱਲੋਂ ਵੀ ਹੁਣ ਜਿਹੜਾ ਹੈ ਇਸ ਵੇਲੇ ਜਿਹੜਾ ਹੈ ਘੇਰਿਆ ਵੀ ਜਾ ਰਿਹਾ, ਸਵਾਲ ਵੀ ਚੁੱਕੇ ਜਾ ਰਹੇ ਨੇ ਕਿ ਇਹ ਲਗਾਤਾਰ ਪੰਜਾਬ ਨੂੰ ਕਰਜ਼ਾਈ ਕਰਨ ਤੇ ਤੁਲੇ ਹੋਏ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਨਾਲ ਪੰਜਾਬ ਤੇ ਕਿੰਨਾ ਕੁ ਬੋਝ ਪਵੇਗਾ?
ਕਿ ਅੱਜ ਤੋਂ ਜਿਹੜੀ ਹੈਗੀ ਹੈ ਨਵਾਂ ਜਿਹੜਾ ਵਿੱਤੀ ਵਰ੍ਹਾ, ਉਹਦੀ ਦੂਜੀ ਤਿਮਾਹੀ ਸ਼ੁਰੂ ਹੋ ਰਹੀ ਹੈ। ਜਿੱਥੇ ਤੱਕ ਸਵਾਲ ਹੈ ਆਪ ਦਾ, ਉਹ ਤਾਂ ਕਹਿੰਦੇ ਕਿ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਵੱਖ-ਵੱਖ ਮਾਮਲਿਆਂ 'ਚ ਵਿਕਾਸ ਦੇ ਲਈ ਕਰਜ਼ਾ ਜਿਹੜਾ ਕਿ ਇਸਤੇਮਾਲ ਹੋਏਗਾ, ਕਿ ਸਮੁੱਚਾ ਪੰਜਾਬ ਕਰਜ਼ਈ ਕਰਕੇ ਰੱਖ ਦਿੱਤਾ ਗਿਆ, ਕਰਜ਼ੇ ਦੇ ਨਾਲ ਪੰਜਾਬ ਚਲਾਇਆ ਜਾ ਰਿਹਾ। ਜਿਹੜਾ ਪੰਜਾਬ ਵੱਲੋਂ ਕਰਜ਼ਾ ਲਿਆ ਗਿਆ ਪਚਾਸੀ ਸੌ ਕਰੋੜ ਰੁਪਏ ਦਾ, ਉਹ ਕਹਿੰਦੇ ਆ ਕਰਜ਼ਾ ਲੈ ਕੇ ਪੰਜਾਬ ਦਾ ਵਿਕਾਸ ਹੋਇਆ, ਤਾਂ ਉਹ ਕਹਿੰਦੇ ਵੀ ਹਰ ਪੰਜਾਬੀ ਦੇ ਸਿਰ ਤੇ ਜਿਹੜਾ ਕਰਜ਼ਾ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਅਹਿਮ ਤੇ ਸਿਆਸੀ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਪੰਜਾਬ ਦੇ ਸਿਆਸੀ ਤੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਨਾਲ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ, ਸੋ ਅਸੀਂ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ, ਜੋ ਕਿ ਇਸ ਵੇਲੇ ਕਾਫੀ ਵਿਵਾਦਾਂ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਖਬਰਾਂ ਨੇ ਕਿ ਅੱਜ ਮਜੀਠੀਆ ਨੂੰ ਜਿਹੜਾ ਹੈ ਮਜੀਠਾ ਲੈ ਕੇ ਆਣਾ ਸੀ। ਇਸ ਦੇ ਨਾਲ ਹੀ ਜਿਹੜੀ ਹੈ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਉਹਨਾਂ ਦੇ ਵੱਲੋਂ ਉੱਥੇ ਪੁਲਿਸ ਤੇ ਜਿਹੜੀ ਹੈ ਉਹਨਾਂ ਦੇ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਜਿਹੜਾ ਹੈ ਮਜੀਠੀਆ ਦੇ ਦਫ਼ਤਰ ਦੀ ਜਿਹੜੀ ਹੈ ਵਿਜੀਲੈਂਸ ਦੇ ਵੱਲੋਂ ਚੈਕਿੰਗ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਉੱਥੇ ਤਾਲਾ ਲਗਾ ਦਿੱਤਾ ਗਿਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ, ਪਿਛਲੇ ਦਿਨਾਂ ਦਾ ਆਪਾਂ ਜਦੋਂ ਲਗਾਤਾਰ ਇਹਨਾਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਤਾਂ ਪੰਜਾਬ 'ਚ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਜਿਸ ਕਦਰ ਵਿਜੀਲੈਂਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਸੱਤ ਦਿਨ ਦਾ ਪੁਲਿਸ ਰਿਮਾਂਡ ਉਹ ਵੀ ਇੱਕ ਅੱਧਾ ਦਿਨ 'ਚ ਹੁਣ ਖਤਮ ਹੋਣ ਜਾ ਰਿਹਾ।
ਜੀ ਜੀ
ਅੱਗੇ ਦੇਖਿਆ ਜਾਏਗਾ ਕਿ ਪੁਲਿਸ ਰਿਮਾਂਡ ਉਹਨਾਂ ਨੂੰ ਮਿਲਦਾ ਹੈ ਕਿ ਨਹੀਂ ਮਿਲਦਾ, ਜੋ ਸਥਿਤੀ ਬਣਦੀ ਹੈ ਫਿਰ ਅਦਾਲਤੀ ਫੈਸਲਾ ਹੋਏਗਾ।
ਜੀ ਹੂੰ
ਪਰ ਲਗਾਤਾਰ ਹੀ ਇਸ ਮਾਮਲੇ ਨੂੰ ਲੈ ਕੇ ਪੋਲੀਟੀਕਲ, ਪ੍ਰਸ਼ਾਸਕੀ, ਸਮਾਜਿਕ, ਧਾਰਮਿਕ ਹਲਕਿਆਂ 'ਚ ਇੱਕ ਵੱਡੀ ਚਰਚਾ ਦਾ ਮੁੱਦਾ ਬਣਿਆ ਹੋਇਆ ਬਿਕਰਮ ਮਜੀਠੀਆ, ਚਾਹੇ ਉਹਨੂੰ ਸ਼ਿਮਲੇ ਲੈ ਕੇ ਜਾਣ, ਚਾਹੇ ਮਜੀਠਾ ਲੈ ਕੇ ਜਾਣ ਜਾਂ ਕੱਲ੍ਹ ਨੂੰ ਹੋਰ ਕਿਸੇ ਜਗ੍ਹਾ ਤੇ ਲੈ ਕੇ ਜਾਣ।
ਹੂੰ ਜੀ
ਦੇਖੋ, ਜਦੋਂ ਕੋਈ ਨੇਤਾ ਵਿਜੀਲੈਂਸ ਦੇ ਪੁਲਿਸ ਦੇ ਸ਼ਿਕੰਜੇ 'ਚ ਹੋਵੇ ਤਾਂ ਫਿਰ ਉਹਨਾਂ ਤੇ ਨਿਰਭਰ ਕਰਦਾ ਕਿ ਕਿੱਥੇ ਲੈ ਕੇ ਜਾਂਦੇ ਆ, ਪੁੱਛਗਿੱਛ ਕਰਦੇ ਆ, ਕਿਉਂਕਿ ਜਿਵੇਂ ਕੋਈ ਤੱਥ ਸਾਹਮਣੇ ਆਉਂਦੇ ਆ ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਦੀ ਪੁੱਛਗਿੱਛ ਕੀਤੀ ਗਈ ਹੈ, ਜਿਸ ਤਰ੍ਹਾਂ ਦੇ ਵੱਡੇ ਵੱਡੇ ਪੋਲੀਟੀਕਲ ਲੋਕ, ਪ੍ਰਸ਼ਾਸਕੀ ਲੋਕ, ਪੁਲਿਸ ਨਾਲ ਸੰਬੰਧਿਤ ਅਧਿਕਾਰੀ, ਜਿੱਦਾਂ ਸਾਬਕਾ ਡੀਜੀਪੀ, ਇੱਦਾਂ ਹੀ ਨਿਰੰਜਨ ਸਿੰਘ ਆਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ, ਇੱਦਾਂ ਵੱਖ-ਵੱਖ ਹੋਰ ਜਿਹੜਾ ਹੈਗਾ ਪੋਲੀਟੀਕਲ ਆਗੂ, ਉਹਨਾਂ ਜੋ ਤੱਥ ਸਾਹਮਣੇ ਰੱਖੇ ਹੋਣਗੇ, ਉਹਨਾਂ 'ਚੋਂ ਕਈ ਇਹ ਮੰਨੇ ਜਾਂਦੇ ਆ ਕਿ ਬਿਕਰਮ ਮਜੀਠੀਆ ਦੇ ਨਜ਼ਦੀਕੀ ਵੀ ਸੀ।
ਹੂੰ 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 ਜੀ।
ਉਹ ਜਾਣਕਾਰੀ ਮੁਤਾਬਕ ਜੋ ਪ੍ਰਸਥਿਤੀਆਂ ਬਣਦੀਆਂ ਵਿਜੀਲੈਂਸ ਕੋਲੇ, ਉਸ ਮੁਤਾਬਕ ਪੁੱਛਗਿੱਛ ਕੀਤੀ ਜਾ ਰਹੀ ਹੈ।
ਹੂੰ ਜੀ।
ਆਖਰ ਗੱਲ ਤਾਂ ਇਹ ਸਾਹਮਣੇ ਆਏਗੀ ਕਿ ਪੁੱਛਗਿੱਛ ਤੋਂ ਬਾਅਦ ਇੱਕ ਤਾਂ ਵੱਡਾ ਸਵਾਲ ਇਹ ਹੈ ਕਿ ਇਹ ਵੀ ਕਿਧਰੇ ਵਿਜੀਲੈਂਸ ਦੇ ਸੋਰਸ ਰਾਹੀਂ ਗੱਲ ਆ ਰਹੀ ਹੈ ਕਿ ਜੀ ਸਹਿਯੋਗ ਨਹੀਂ ਦੇ ਰਹੇ ਬਿਕਰਮ ਮਜੀਠੀਆ।
ਜੀ।
ਹੁਣ ਇਹਦੀ ਜਾਣਕਾਰੀ ਕੌਣ ਦੇਗਾ ਕਿ ਸਹਿਯੋਗ ਦੇ ਰਿਹਾ ਕਿ ਨਹੀਂ ਦੇ ਰਹੇ?
ਹੂੰ
ਬਿਕਰਮ ਮਜੀਠੀਆ ਤਾਂ ਵਿਜੀਲੈਂਸ ਦੀ ਹਿਰਾਸਤ 'ਚ ਹੈ ਤੇ ਜੋ ਕੁਝ ਵਿਜੀਲੈਂਸ ਵਾਲੇ ਕਹਿਣਗੇ, ਅੱਗੇ ਅਦਾਲਤ ਜਦੋਂ ਹੋਰ ਰਿਮਾਂਡ ਮੰਗਿਆ ਜਾਏਗਾ, ਕੀ ਆਧਾਰ ਬਣਾਉਂਦੇ ਆ, ਸਹਿਯੋਗ ਦੇ ਰਿਹਾ ਨਹੀਂ ਦੇ ਰਿਹਾ।
ਜੀ। ਜੀ। ਹੂੰ
ਸੋ ਕਾਫੀ ਕੁਝ ਜਿਹੜਾ ਹੈਗਾ ਅਦਾਲਤੀ ਕਾਰਵਾਈ ਤੇ ਨਿਰਭਰ ਕਰੇਗਾ, ਕਿਉਂਕਿ ਅਜੇ ਤੱਕ ਕਿਸੇ ਤਰੀਕੇ ਨਾਲ ਵੀ ਨਾ ਤਾਂ ਕਿਸੇ ਵਿਜੀਲੈਂਸ ਦੇ ਅਧਿਕਾਰੀ ਨੇ, ਨਾ ਕਿਸੇ ਸੰਬੰਧਿਤ ਜਿਹੜੇ ਪੁੱਛਗਿੱਛ ਕਰਨ ਵਾਲਾ ਅਧਿਕਾਰੀ, ਉਹਨਾਂ ਵੱਲੋਂ ਮੂੰਹ ਨਹੀਂ ਖੋਲ੍ਹਿਆ ਗਿਆ ਕਿ ਕੀ ਤੱਥ ਸਾਹਮਣੇ ਆਇਆ, ਕੀ ਨਹੀਂ ਆਇਆ।
ਜੀ। ਹੂੰ
ਵੱਡਾ ਇੱਕ ਵੱਡੀ ਫਿਗਰ ਜਿਹੜੀ ਹੈਗੀ ਹੈ ਉਹ ਜ਼ਰੂਰ ਟੰਗ ਦਿੱਤੀ ਗਈ ਕਿ ਪੰਜ ਸੌ ਚਾਲੀ ਕਰੋੜ ਰੁਪਏ, ਉਹ ਵੀ ਐਫ ਆਈ ਆਰ 'ਚ ਦਰਜ ਹੈ। ਸ਼ੁਰੂ 'ਚ ਆ ਗਈ ਆ ਗੱਲ ਕਿ ਵੀ ਐਫ ਆਈ ਆਰ 'ਚ ਦਰਜ ਹੈ ਮਾਮਲਾ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ, ਜ਼ਿਆਦਾਤਰ ਕਿਹੜੇ ਸੋਰਸ ਤੋਂ ਬਣਾਈ ਹੈ, ਉਹਦਾ ਕੋਈ ਹਿਸਾਬ ਨਹੀਂ ਮਿਲ ਰਿਹਾ।
ਹੂੰ ਹੂੰ ਜੀ। ਹੂੰ ਹੂੰ
ਉਸੇ ਤੋਂ ਲੈ ਕੇ ਹੁਣ ਤੱਕ ਜਿਹੜਾ ਕੋਈ ਨਵੀਂ ਇਨਫੋਰਮੇਸ਼ਨ, ਨਵੀਂ ਜਾਣਕਾਰੀ ਸਾਹਮਣੇ ਨਹੀਂ ਆਈ। ਹਾਂ, ਇਹ ਜ਼ਰੂਰ ਹੈ ਕਿ ਜੇ ਸਾਬਕਾ ਡੀਜੀਪੀ ਚਟੋਪਾਧਿਆਏ ਮੀਡੀਆ ਨੂੰ ਪੇਸ਼ ਹੋਏ ਹੈ, ਉਹਨਾਂ ਨੇ ਆਪਣੇ ਢੰਗ ਨਾਲ ਉਹ ਆਪਣੇ ਸਮੇਂ ਦੀ ਗੱਲਬਾਤ ਜਾਣਕਾਰੀ ਦਿੱਤੀ ਹੈ।
ਜੀ। ਹੂੰ
ਇਹਦੇ ਨਰਿੰਜਨ ਸਿੰਘ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਸਾਬਕਾ ਡਿਪਟੀ ਡਾਇਰੈਕਟਰ ਜਿਹੜੇ ਆਈਡੀ ਦੇ ਹੈਗੇ, ਉਹਨਾਂ ਨੇ ਵੀ ਜੋ ਪੁੱਛਗਿੱਛ ਆਪਣੇ ਸਮੇਂ 'ਚ ਕੀਤੀ ਗਈ ਹੈ ਜਾਂ ਉਹਨਾਂ ਕੋਲੇ ਤੱਥ ਸੀ ਉਹਨਾਂ ਵੱਲੋਂ ਰੱਖੇ ਗਏ, ਜਾਣੀ ਅਧਿਕਾਰਤ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਕੀ ਪੁੱਛਗਿੱਛ ਹੋਈ ਹੈ, ਕੀ ਕੋਈ ਸਾਹਮਣੇ ਆਇਆ ਹੈ, ਉਹ ਜਾਂ ਤਾਂ ਹੁਣ ਅਦਾਲਤ 'ਚ ਪੇਸ਼ ਹੋਏਗਾ।
ਜੀ। ਹੂੰ ਹੂੰ
ਇਹਦੇ ਬਾਰੇ ਜਿਹੜੀ ਹੈਗੀ ਆ ਜਿਹੜੇ ਪੁੱਛਗਿੱਛ ਕਰਨ ਵਾਲੇ ਅਧਿਕਾਰੀ ਆ, ਉਹਨਾਂ ਵੱਲੋਂ ਚੁੱਪੀ ਸਾਧੀ। ਹਾਂ, ਇੰਨਾ ਜ਼ਰੂਰ ਹੈ ਕਿ ਮੀਡੀਆ 'ਤੇ, ਕਈ ਵਾਰ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ 'ਚ ਤਸਵੀਰਾਂ ਜ਼ਰੂਰ ਦਿਖਾਈਆਂ ਜਾਂਦੀਆਂ ਕਿ ਹੁਣ ਗੱਡੀਆਂ ਸ਼ਿਮਲੇ ਜਾ ਰਹੀਆਂ, ਪੁੱਛਗਿੱਛ ਹੋ ਰਹੀ ਹੈ, ਜਾਂ ਮਜੀਠਾ ਗਏ ਜਾਂ ਨਹੀਂ ਗਏ, ਉੱਥੇ ਪੁਲਿਸ ਦੀ ਜਿੱਦਾਂ ਦੀ ਨਾਕਾਬੰਦੀ ਸੀ, ਜਿੱਦਾਂ ਬਿਕਰਮ ਮਜੀਠੀਆ ਦਾ ਇੱਕ ਪੋਲੀਟੀਕਲ ਦਫ਼ਤਰ ਹੈ ਉੱਥੇ ਸ਼ਹਿਰ ਦੇ ਬਾਹਰ-ਬਾਹਰ, ਉੱਥੇ ਕਿਸ ਕਦਰ ਪੁਲਿਸ ਨੇ ਨਾਕਾਬੰਦੀ ਕੀਤੀ ਜਾਂ ਉਹਦੀ ਬੀਵੀ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਪੁਲਿਸ ਦੀ ਕਾਰਵਾਈ ਤੋਂ, ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ।
ਹੂੰ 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 ਜੀ। ਹੂੰ ਹੂੰ ਜੀ। ਹੂੰ
ਪਰ ਜੋ ਤੱਥ ਹੈਗੇ ਹੈ ਕਿ ਕਿਉਂ ਸਾਰਾ ਕੁਝ ਵਾਪਰਿਆ, ਕਿਹੜੀ ਗੱਲ ਸਾਹਮਣੇ ਆ ਰਹੀ ਹੈ, ਉਹਦਾ ਪੰਜਾਬ ਦੇ ਲੋਕਾਂ ਨੂੰ ਵੀ ਇੰਤਜ਼ਾਰ ਹੈ, ਮੀਡੀਆ ਨੂੰ ਇੰਤਜ਼ਾਰ ਹੈ ਕਿ ਆਖਰ ਜਿਹੜੀ ਪੁੱਛਗਿੱਛ ਇੱਕ ਹਫ਼ਤਾ, ਹੁਣ ਇੱਕ ਅੱਧੇ ਦਿਨ, ਜਿੱਦਾਂ ਆਪਾਂ ਕਿਹਾ ਕਿ ਦੁਬਾਰਾ ਪੁਲਿਸ ਰਿਮਾਂਡ ਮੰਗਿਆ ਜਾਏਗਾ ਵਿਜੀਲੈਂਸ ਵੱਲੋਂ, ਉਹਦੇ ਦੌਰਾਨ ਕੋਈ ਸਾਹਮਣੇ ਆਏਗੀ ਗੱਲ, ਨਹੀਂ ਆਏਗੀ ਕਿ ਕਿਉਂ ਹੋਰ ਮੰਗਿਆ ਜਾਂਦਾ ਰਿਮਾਂਡ ਜਾਂ ਨਹੀਂ ਮੰਗਿਆ ਜਾਂਦਾ, ਉਹ ਬਹੁਤ ਕੁਝ ਇਸ ਗੱਲ ਤੇ ਨਿਰਭਰ ਕਰਦਾ।
ਹੂੰ ਜੀ। ਜੀ ਜੀ
ਨਾਲ ਹੀ ਹੁਣ ਇਹ ਵੀ ਦੇਖ ਰਹੇ ਹਾਂ ਕਿ ਪਿਛਲੇ ਦਿਨਾਂ ਜਿੱਦਾਂ ਦੀ ਪੁੱਛਗਿੱਛ ਹੋ ਰਹੀ ਹੈ, ਇੱਕ ਕੇਂਦਰੀ ਏਜੰਸੀ ਹੈ ਜਿਹੜੀ ਨਾਰਕੋਟਿਕ ਜਿਹੜੀ ਸੈਂਟਰਲ ਬਿਊਰੋ, ਉਹਦੇ ਨਾਲ ਸੰਬੰਧਿਤ ਮਾਮਲਿਆਂ ਨਾਲ ਜਿਹੜੇ ਦੇਖਦੇ ਆ ਉਹ, ਤੇ ਉਹਨਾਂ ਵੱਲੋਂ ਵੀ ਅਰਜ਼ੀ ਲਾਈ ਗਈ ਹੈ ਕਿ ਜੀ ਅਸੀਂ ਵੀ ਬਿਕਰਮ ਮਜੀਠੀਆ ਕੋਲੋਂ ਪੁੱਛਗਿੱਛ ਕਰਨੀ ਚਾਹੁੰਦੇ ਹਾਂ।
ਹੂੰ ਜੀ
ਹੁਣ ਇਹ ਗੱਲ ਵੀ ਸਮਝ ਤੋਂ ਬਾਹਰ ਹੈ ਕਿ ਪੰਜਾਬ ਦੀ ਜਦੋਂ ਵਿਜੀਲੈਂਸ ਵਾਲੇ ਪੁੱਛਗਿੱਛ ਕਰ ਰਹੇ ਆ ਤਾਂ ਕੇਂਦਰੀ ਏਜੰਸੀ ਕਿਉਂ ਵਿੱਚ ਕੁੱਦ ਰਹੀ ਹੈ?
ਹੂੰ
ਕੀ ਪੰਜਾਬ ਵਾਲਿਆਂ ਨੇ ਕਿਹਾ ਜਾਂ ਆਪਣੇ ਆਪ ਹੀ ਇੰਨਾ ਲੰਬਾ ਸਮਾਂ ਪਿਛਲੇ ਦਿਨਾਂ 'ਚ ਬਿਕਰਮ ਮਜੀਠੀਆ ਜਾਂ ਪੁਲਿਸ ਹਿਰਾਸਤ ਕਹਿ ਲਈਏ ਵਿਜੀਲੈਂਸ ਦੀ ਹਿਰਾਸਤ ਤੋਂ ਬਾਹਰ ਹੀ ਸੀ, ਉਦੋਂ ਤਾਂ ਪੁੱਛਗਿੱਛ ਹੋਈ ਨਹੀਂ।
ਹੂੰ ਹੂੰ ਹੂੰ
ਹੁਣ ਜਦੋਂ ਵਿਜੀਲੈਂਸ ਵਾਲਿਆਂ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ, ਰਿਮਾਂਡ ਤੇ ਲਿਆ, ਤਾਂ ਹੁਣ ਪੁੱਛਗਿੱਛ ਕਰਨ ਲਈ ਕੇਂਦਰੀ ਏਜੰਸੀਆਂ ਵੀ ਅੱਗੇ ਆ ਰਹੀਆਂ। ਸੋ ਵੱਡੀ ਪੱਧਰ ਤੇ ਖਿਲਾਰਾ ਪੈ ਰਿਹਾ, ਦੇਖਿਆ ਜਾਏਗਾ ਕਿ ਪ੍ਰਸਥਿਤੀਆਂ ਕਿਸ ਕਦਰ ਸਾਹਮਣੇ ਆਉਂਦੀਆਂ।
ਹੂੰ ਜੀ
ਪਰ ਇੱਕ ਗੱਲ ਜ਼ਰੂਰ ਹੈ ਕਿ ਸਾਫ਼ ਤੌਰ ਤੇ ਇਸ ਵੇਲੇ ਜਿਸ ਤਰ੍ਹਾਂ ਦੀ ਪੋਲੀਟੀਕਲ ਤੌਰ ਤੇ ਜੇ ਆਪਾਂ ਜ਼ਿਕਰ ਕਰੀਏ, ਇਹ ਤਾਂ ਦੇਖੋ ਮਾਮਲੇ ਹੈਗੇ ਆ, ਕੱਲ੍ਹ ਨੂੰ ਦੋਸ਼ ਪ੍ਰਤੀਦੋਸ਼ ਵਿਜੀਲੈਂਸ ਜਾਂਚ ਕਰ ਰਹੀ ਹੈ, ਕੀ ਸਾਹਮਣੇ ਆਉਂਦਾ ਕੀ ਨਹੀਂ ਆਉਂਦਾ।
ਜੀ ਜੀ
ਅਜੇ ਤੱਕ ਆਪਾਂ ਦੋਸ਼ੀ ਨਹੀਂ ਮੰਨ ਸਕਦੇ ਅਜੇ ਤੱਕ ਉਹ ਜਾਂਚ ਦੇ ਘੇਰੇ 'ਚ ਹੀ ਆਉਂਦੇ ਆ।
ਜੀ ਬਿਲਕੁਲ
ਜਾਂਚ ਤੋਂ ਬਾਅਦ ਕੀ ਕੁਝ ਸਾਹਮਣੇ ਆਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕੀ ਦੋਸ਼ ਸਾਹਮਣੇ ਆਉਂਦੇ ਆ। ਪਰ ਜੇ ਆਪਾਂ ਪੋਲੀਟੀਕਲ ਗੱਲ ਕਰਦੇ ਹਾਂ, ਪੋਲੀਟੀਕਲ ਤੌਰ ਤੇ ਪੰਜਾਬ 'ਚ ਇੱਕ ਵੱਡਾ ਟਕਰਾਅ ਇਸ ਵੇਲੇ ਪੂਰੀ ਰਾਜਨੀਤੀ ਦੇ ਵਿੱਚ ਬਣਦਾ ਨਜ਼ਰ ਆ ਰਿਹਾ।
ਜੀ
ਇੱਕ ਪਾਸੇ ਆਪ ਹੈ, ਬਹੁਤ ਸਾਰੀਆਂ ਤੰਦਾਂ ਜਿਹੜੀਆਂ ਇਸ ਕੇਸ ਨਾਲ ਜੁੜੀਆਂ ਹੋਈਆਂ, ਸਵਾਲ ਉੱਠ ਰਿਹਾ ਆਪ ਵੱਲੋਂ ਵੀ। ਦੂਜੇ ਪਾਸੇ ਸ਼੍ਰੋਮਣੀ akalidal ਅਤੇ ਬਾਕੀ ਵਿਰੋਧੀ ਧਿਰਾਂ ਇਸ ਮਾਮਲੇ ਤੇ ਕੀ ਆਖ ਰਹੀਆਂ? ਜੀ
ਜੀ ਤੁਸੀਂ ਐਨਸੀਬੀ ਦੀ ਗੱਲ ਕੀਤੀ ਹੈ, ਸੋ ਦੱਸਣਾ ਚਾਹਾਂਗੇ ਕਿ ਅੱਜ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਮਜੀਠੀਆ ਲੈ ਕੇ ਆਇਆ ਜਾ ਰਿਹਾ ਸੀਗਾ, ਇਸ ਦੇ ਨਾਲ ਹੀ ਦੂਸਰੇ ਪਾਸੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਵੀ ਇੱਕ ਵੱਡੀ ਮਜੀਠੀਆ ਮਾਮਲੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਨਸ਼ੇ ਦੇ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੋਸ਼ ਲਗਾਇਆ ਕੇਂਦਰ ਸਰਕਾਰ ਤੇ, ਨਾਲ ਹੀ ਐਨਸੀਬੀ ਤੇ ਸਵਾਲ ਚੁੱਕੇ ਨੇ। ਉਹਨਾਂ ਦੋਸ਼ ਲਗਾਇਆ ਕੇਂਦਰ ਸਰਕਾਰ ਤੇ ਤੇ ਕਿਹਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ, ਭਾਜਪਾ ਜਿਹੜੀ ਹੈ, ਇਹ ਜਾਣਬੁੱਝ ਕੇ ਜਿਹੜਾ ਹੈ ਮਜੀਠੀਏ ਦੇ ਜਿਹੜੇ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਕੇਂਦਰੀ ਏਜੰਸੀਆਂ ਜਿਹੜੀਆਂ ਨੇ ਲਗਾਈਆਂ ਗਈਆਂ ਨੇ ਇਸ ਕੇਸ ਦੇ ਵਿੱਚ, ਸੋ ਸਵਾਲ ਚੁੱਕੇ ਨੇ ਐਨਸੀਬੀ ਤੇ। ਤੁਸੀਂ ਕੀ ਕਹੋਗੇ ਇਸ ਬਾਰੇ?
ਬਿਲਕੁਲ, ਇੱਕ ਗੱਲ ਤਾਂ ਹੈ ਹੀ ਹੈ, ਜਦੋਂ ਐਡਾ ਗੰਭੀਰ ਮਾਮਲਾ ਜਿਹੜੀ ਏਜੰਸੀ ਜਾਂਚ ਪੜਤਾਲ ਕਰ ਰਹੀ ਹੈ, ਆਪਾਂ ਵਿਜੀਲੈਂਸ ਦੀ ਗੱਲ ਕਰ ਰਹੇ ਹਾਂ, ਜਾਂ ਤਾਂ ਵਿਜੀਲੈਂਸ ਦੀ ਜਾਂਚ ਮੁਕੰਮਲ ਹੋਣ ਤੋਂ ਬਾਅਦ ਕੋਈ ਕੇਂਦਰ ਨਾਲ ਸੰਬੰਧਿਤ ਮਾਮਲਾ ਫਿਰ ਤਾਂ ਠੀਕ ਹੈ।
ਜੀ
ਉਹਨਾਂ ਹੀ ਮੁੱਦਿਆਂ ਦੇ ਉੱਤੇ ਡੁਪਲੀਕੇਸੀ, ਜਾਣੀ ਉਹੀ ਗੱਲ ਜਿਹੜੀ ਹੈਗੀ ਵਿਜੀਲੈਂਸ ਵਾਲੇ ਪੁੱਛ ਰਹੇ ਆ, ਉਹੀ ਗੱਲ ਕੇਂਦਰੀ ਏਜੰਸੀ ਕਹੇ ਸਾਡੇ ਕੋਲੋਂ ਵੀ ਪਤਾ ਨਹੀਂ।
ਹੂੰ
ਤਾਂ ਹੁਣ ਜਿਹੜਾ ਹੈਗਾ ਕੋਈ ਦੌੜ ਜਿਹੀ ਲੱਗੀ ਵੀ ਹੈ ਕੇਂਦਰੀ ਏਜੰਸੀਆਂ ਦੇ ਵਿੱਚ ਤੇ ਵਿਜੀਲੈਂਸ ਦੇ ਵਿਚਕਾਰ, ਉਹ ਸਮਝਦੇ ਕਿ ਅਸੀਂ ਜ਼ਿਆਦਾ ਚੰਗੇ ਸਮਰੱਥ ਹੈਗੇ ਆ ਪੁੱਛਗਿੱਛ ਕਰਨ ਦੇ।
ਜੀ ਹੂੰ
ਹੁਣ ਜਿਹੜੇ ਵਿਅਕਤੀ ਤੋਂ, ਜਿਹੜੇ ਨੇਤਾ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਉਹ ਤਾਂ ਬਿਕਰਮ ਮਜੀਠੀਆ ਹੀ ਹੈ ਨਾ, ਚਾਹੇ ਕੇਂਦਰੀ ਏਜੰਸੀ ਦੇ ਹਵਾਲੇ ਕਰ ਦਿਓ, ਚਾਹੇ ਵਿਜੀਲੈਂਸ ਵਾਲੇ ਪੁੱਛਗਿੱਛ ਕਰ ਲੈਣ। ਹੁਣ ਸਾਰਾ ਜਿਹੜਾ ਮਾਮਲਾ ਜਿਸ ਕਦਰ ਵਿਜੀਲੈਂਸ ਨੇ ਤਿਆਰ ਕੀਤਾ ਹੈ, ਅਮਨ ਅਰੋੜਾ ਜਿਹੜਾ ਹੈਗਾ ਆਪ ਦੇ ਪ੍ਰਧਾਨ ਹੈ, ਉਹਨਾਂ ਵੱਲੋਂ ਜਿਹੜਾ ਸਵਾਲ ਉਠਾਇਆ ਜਾ ਰਿਹਾ, ਉਹਦਾ ਸਵਾਲ ਦਾ ਇਸ਼ਾਰਾ ਵੀ ਇਸ ਗੱਲ ਦਾ ਵੀ ਵਿਜੀਲੈਂਸ ਕਿਉਂ ਜਦੋਂ ਪੁੱਛਗਿੱਛ ਕਰਦਾ ਰਹੀ ਹੈ ਤੇ ਉਹਦੇ ਮਾਮਲੇ 'ਚ ਕਿਉਂ ਜਿਹੜਾ ਹੈਗਾ ਕੇਂਦਰੀ ਏਜੰਸੀ ਜਿਹੜੀ ਉਸ ਰਸਤੇ 'ਚ ਵਿਜੀਲੈਂਸ ਦੇ ਰਾਹ 'ਚ ਰੋੜਾ ਅਟਕਾ ਰਹੀ ਹੈ।
ਜੀ ਜੀ
ਵਿਜੀਲੈਂਸ ਨੂੰ ਪੂਰੀ ਇੱਕ ਖੁੱਲ੍ਹ ਹੋਣੀ ਚਾਹੀਦੀ ਹੈ।
ਹੂੰ
ਉਸ ਮਾਮਲੇ 'ਚ ਕੋਈ ਨਵਾਂ ਵੱਖਰਾ ਪਹਿਲੂ ਆਏ ਤਾਂ ਵੱਖਰੀ ਗੱਲ ਹੈ।
ਜੀ
ਅਜੇ ਤਾਂ ਅਜੇ ਬਿਕਰਮ ਮਜੀਠੀਆ ਨੂੰ ਪੁੱਛਗਿੱਛ ਕਰ ਰਿਹਾ, ਜਿੱਦਾਂ ਆਪਾਂ ਕਹਿ ਰਹੇ ਸ਼ਿਮਲੇ ਦੀ ਗੱਲ ਕਰਦੇ ਆ, ਮਜੀਠਾ ਦੀ ਗੱਲ ਕਰਦੇ ਆ ਜਾਂ ਕਿਤੇ ਹੋਰ ਲੈ ਕੇ ਜਾਂਦੇ ਆ, ਕੀ ਕੋਈ ਸਾਹਮਣੇ ਆਉਂਦਾ?
ਜੀ
ਤੱਥ ਸਾਹਮਣੇ ਆਉਣ ਤੋਂ ਬਾਅਦ ਜਿਹੜਾ ਅਮਨ ਅਰੋੜਾ ਨੇ ਸਵਾਲ ਉਠਾਇਆ, ਉਹ ਆਪਣੇ ਤੌਰ ਤੇ ਉਹਨਾਂ ਦਾ ਵਾਜਿਬ ਸਵਾਲ ਹੋ ਸਕਦਾ।
ਜੀ
ਕਹਿੰਦੇ ਕਿ ਇੰਨੀ ਕਾਹਲ ਕਿਸੇ ਕੇਂਦਰੀ ਏਜੰਸੀ ਵੱਲੋਂ ਕਿਉਂ ਕੀਤੀ ਜਾ ਰਹੀ ਆਖਰ?
ਹੂੰ
ਜੀ
ਹੂੰ ਜੀ ਸੋ ਇੱਥੇ ਦੂਸਰੇ ਪਾਸੇ ਹੁਣ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਅਸੀਂ ਗੱਲ ਕਰਾਂਗੇ। ਉਹਨਾਂ ਨੇ ਕਿਹਾ ਹੈ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਪੰਜ ਸਾਲ ਲਈ ਸਸਪੈਂਡ ਕਰ ਦਿੱਤਾ ਗਿਆ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਵਾਲੇ ਮੈਨੂੰ ਸਸਪੈਂਡ ਨਹੀਂ ਕਰ ਸਕਦੇ। ਤੁਸੀਂ ਕੀ ਕਹੋਗੇ ਕਿ ਅਜਿਹਾ ਬਿਆਨ ਕਿਉਂ ਦੇ ਰਹੇ ਨੇ?
ਦੇਖੋ, ਪੋਲੀਟੀਕਲ ਤੌਰ ਤੇ ਜਿੱਦਾਂ ਆਪਾਂ ਜ਼ਿਕਰ ਕੀਤਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੀ ਜਿਵੇਂ ਗੱਲ ਕਰਦੇ ਹਾਂ, akalidal ਦੀ, ਬਿਕਰਮ ਮਜੀਠੀਆ ਦੀ, ਸਾਰੀਆਂ ਤੰਦਾਂ ਨਾ ਆਪਸ ਵਿੱਚ ਕਿਤੇ ਨਾ ਕਿਤੇ ਜਾ ਕੇ ਜੁੜਦੀਆਂ।
ਜੀ ਜੀ
ਕੁੰਵਰ ਵਿਜੇ ਦੇ ਖਿਲਾਫ ਵੀ ਜੇ ਕੋਈ ਕਾਰਵਾਈ ਕੀਤੀ ਗਈ ਤਾਂ ਪਾਰਟੀ ਇਹ ਕਹਿ ਰਹੀ ਹੈ ਕਿ ਜਦੋਂ ਬਿਕਰਮ ਮਜੀਠੀਆ ਤੋਂ ਵਿਜੀਲੈਂਸ ਵਾਲੇ ਪੁੱਛਗਿੱਛ ਕਰ ਰਹੇ ਹੈ ਤਾਂ ਕੁੰਵਰ ਵਿਜੇ ਪ੍ਰਤਾਪ ਕਿਉਂ ਉਹਦੀ ਹਮਾਇਤ ਦੇ ਵਿੱਚ ਆਇਆ ਬਿਕਰਮ ਮਜੀਠੀਆ ਦੀ?
ਹੂੰ ਹੂੰ
ਇਹ ਵੀ ਸਵਾਲ ਜਿਹੜਾ ਆਪ ਵੱਲੋਂ ਉਠਾਇਆ ਜਾ ਰਿਹਾ। ਅਮਨ ਅਰੋੜਾ ਨੇ ਵੀ ਇਸ ਮੁੱਦੇ ਤੇ ਗੱਲ ਕੀਤੀ ਹੈ, ਕਹਿੰਦੇ ਦੇਖੋ ਅਨੁਸ਼ਾਸਨ ਤਾਂ ਸਾਰਿਆਂ ਤੇ ਲਾਗੂ ਹੁੰਦਾ ਹੈ, ਪਾਰਟੀ ਦੀ ਇੱਕ ਨੀਤੀ ਹੈ, ਉਹਦੇ ਮੁਤਾਬਕ ਯੁੱਧ ਨਸ਼ਾ ਵਿਰੁੱਧ ਕਹਿੰਦੇ ਜਦੋਂ ਲੜਾਈ ਲੜ ਰਹੇ ਆ, ਇਹੀ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਜਦੋਂ ਆਪ ਪੁੱਛਗਿੱਛ ਕਰਦੇ ਸੀ, ਇਸ ਮੁੱਦੇ ਤੇ ਜਾਣਕਾਰੀ ਦੇ ਰਹੇ ਸੀ, ਤੇ ਹੁਣ ਕਿਉਂ ਉਹਨਾਂ ਦਾ ਨਜ਼ਰੀਆ ਬਦਲਿਆ, ਹੁਣ ਕਿਉਂ ਬਿਕਰਮ ਮਜੀਠੀਆ ਦੀ ਹਮਾਇਤ ਤੇ ਆਏ ਆ?
ਜੀ ਜੀ ਹੂੰ ਜੀ
ਸੋ ਅਨੁਸ਼ਾਸਨ ਦਾ ਮਾਮਲਾ ਹੈ।
ਹੂੰ ਜੀ
ਪਰ ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਕਿ ਇਹਨਾਂ ਕੋਲ ਤਾਂ ਨੈਤਿਕ ਤੌਰ ਤੇ ਅਧਿਕਾਰ ਹੀ ਨਹੀਂ ਮੇਰੇ ਖਿਲਾਫ ਕਾਰਵਾਈ ਕਰਨ ਦਾ।
ਹੂੰ ਹੂੰ ਜੀ
ਕਿਉਂ ਨਹੀਂ ਅਧਿਕਾਰ? ਕੁੰਵਰ ਵਿਜੇ ਪ੍ਰਤਾਪ ਇਸ ਕਰਕੇ ਕਹਿ ਰਿਹਾ, ਕਹਿੰਦੇ ਦੇਖੋ ਜੀ ਦਿੱਲੀ ਦੀਆਂ ਚੋਣਾਂ ਹਾਰ ਗਏ, ਉੱਥੇ ਬੁਰੀ ਤਰ੍ਹਾਂ ਹਾਰ ਗਏ, ਸਾਰੇ ਵੱਡੀ ਲੀਡਰਸ਼ਿਪ ਹਾਰ ਗਈ।
ਹੂੰ ਜੀ
ਕਹਿੰਦੇ ਹੁਣ ਜਿਹੜੀ ਸਾਰੀ ਲੀਡਰਸ਼ਿਪ ਹਾਰ ਗਈ ਤੇ ਪੰਜਾਬ ਜਾ ਕੇ ਮੇਰੇ ਤੇ ਕਾਰਵਾਈ ਕਰ ਰਿਹਾ, ਉਹਨਾਂ ਨੂੰ ਕੀ ਅਧਿਕਾਰ ਹੈ?
ਹੂੰ
ਉਹ ਕਹਿੰਦੇ ਮੈਂ ਤਾਂ ਫਿਰ ਵੀ ਆਖਰ ਇੱਕ ਚੁਣਿਆ ਹੋਇਆ ਨੁਮਾਇੰਦਾ ਹਾਂ, ਵਿਧਾਇਕ ਹਾਂ, ਪਾਰਟੀ ਦੀ ਜ਼ਿੰਮੇਵਾਰੀ ਨਿਭਾ ਰਿਹਾ।
ਹੂੰ ਹੂੰ
ਪਰ ਦੂਜੇ ਪਾਸੇ ਪਾਰਟੀ ਵੱਲੋਂ ਵੀ ਇਸ ਮੁੱਦੇ ਤੇ ਸਵਾਲ ਉਠਾਇਆ ਜਾ ਰਿਹਾ ਕਿ ਕਿਉਂ ਜਿਹੜਾ ਹੈਗਾ ਇਸ ਮਾਮਲੇ ਤੇ ਕੁੰਵਰ ਵਿਜੇ ਪ੍ਰਤਾਪ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਓਪਨਲੀ ਜਾ ਕੇ ਗੱਲ ਕਰ ਰਿਹਾ।
ਹੂੰ
ਪਾਰਟੀ ਦੇ ਕਿ ਹੋਰ ਆਗੂਆਂ ਨੇ ਵੀ ਗੱਲ ਕੀਤੀ ਹੈ, ਕੈਬਨਿਟ ਮੰਤਰੀ ਹੈ, ਹੋਰ ਇੱਦਾਂ ਦੇ ਕਈ ਆਗੂ ਹੈ ਜਿਨ੍ਹਾਂ ਨੇ, ਕੁਲਦੀਪ ਸਿੰਘ ਧਾਲੀਵਾਲ ਹੈ, ਇੱਦਾਂ ਹੋਰ ਕਈ ਆਗੂ ਹੈ ਜਿਨ੍ਹਾਂ ਤੋਂ ਸਵਾਲ ਮੀਡੀਆ ਵੱਲੋਂ ਪੁੱਛੇ ਗਏ ਹੈ।
ਜੀ ਹੂੰ ਹੂੰ ਜੀ
ਸਭ ਨੇ ਇਹੀ ਕਿਹਾ ਕਿ ਜੀ ਦੇਖੋ ਪਾਰਟੀ ਦੇ ਅੰਦਰ ਰਹਿ ਕੇ ਗੱਲ ਹੋ ਸਕਦੀ ਹੈ।
ਹੂੰ
ਇਹ ਵੀ ਗੱਲ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਦੇਖੋ ਜਾਤੀ ਤੌਰ ਤੇ ਕਹਿਣ ਨੂੰ ਕੋਈ ਗੱਲ ਨਹੀਂ ਹੈ, ਕਿਉਂਕਿ ਉਹ ਬੰਦੇ ਨੇ ਜਿਹੜਾ ਹੈਗਾ ਜੇ ਆਪਾਂ ਗੱਲ ਕਰਦੇ ਹਾਂ ਗੁਰੂ ਗ੍ਰੰਥ ਦੀ ਬੇਅਦਬੀ ਦੇ ਮੁੱਦੇ ਦੀ ਗੱਲ ਕਰ ਲਈਏ, ਨਸ਼ਾ ਤਸਕਰਾਂ ਦੇ ਖਿਲਾਫ ਗੱਲ ਕਰ ਲਈਏ, ਇਹਨਾਂ ਮੁੱਦਿਆਂ ਤੇ ਉਹਨੇ ਅਫਸਰ ਰਹਿੰਦਿਆਂ ਤੇ ਅਫਸਰੀ ਤੋਂ ਬਾਹਰ ਆਉਣ ਤੋਂ ਬਾਅਦ ਵੀ ਪੋਲੀਟੀਕਲ ਤੌਰ ਤੇ ਉਹਨੇ ਲੜਾਈ ਲੜੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ ਜੀ ਹੂੰ ਹੂੰ
ਇਸ ਕਰਕੇ ਜਾਤੀ ਤੌਰ ਤੇ ਤਾਂ ਉਹਦੇ ਤੇ ਕੋਈ ਗੱਲ ਮੈਂ ਸੁਣ ਰਿਹਾ ਸੀਗਾ, ਅਮਨ ਅਰੋੜਾ ਨੇ ਗੱਲ ਜ਼ਰੂਰ ਕਹੀ ਹੈ ਕੁੰਵਰ ਵਿਜੇ ਪ੍ਰਤਾਪ ਦੀ ਕਿ ਵੀ ਅਨੁਸ਼ਾਸਨ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ, ਕਿਉਂ ਬਾਹਰ ਰਹਿ ਕੇ ਗੱਲ ਕਰਦੇ ਆ।
ਜੀ ਜੀ
ਪਰ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਮੈਂ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਜਾਤੀ ਤੌਰ ਤੇ ਮੈਨੂੰ ਕੋਈ ਰੰਜਿਸ਼ ਨਹੀਂ, ਪਰ ਅਨੁਸ਼ਾਸਨ ਤਾਂ ਦੇਖੋ ਸਾਰਿਆਂ ਦੇ ਕਹਿੰਦੇ ਲਾਗੂ ਹੁੰਦਾ ਹੈ।
ਹੂੰ ਜੀ ਹੂੰ
ਸੋ ਇਹ ਗੱਲ ਜਿੱਦਾਂ ਆਪਾਂ ਪ੍ਰਸਥਿਤੀਆਂ ਦੀ ਗੱਲ ਕਰਦੇ ਹਾਂ ਪੋਲੀਟੀਕਲ ਤੌਰ ਤੇ ਕਿਸ ਤਰ੍ਹਾਂ ਬਣਦੀਆਂ ਜਾ ਰਹੀਆਂ, ਇਦਾਂ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹਦਾ ਸਿੱਧੇ ਤੌਰ ਤੇ ਸੰਬੰਧ ਬਿਕਰਮ ਮਜੀਠੀਆ ਕਦਾਵਰ ਆਗੂ ਆ।
ਜੀ ਹੂੰ ਜੀ
ਹੁਣ ਇੱਕ ਪਾਸੇ ਤਾਂ ਬਿਕਰਮ ਮਜੀਠੀਆ ਦਾ ਮਾਮਲਾ ਆਪ ਤੇ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਅਕਾਲੀ ਦਲ ਤੇ ਹਮਲੇ, ਬਿਕਰਮ ਮਜੀਠੀਆ ਤੇ ਹਮਲੇ ਕਿ ਕਿਸ ਕਦਰ ਨੇ ਪੰਜਾਬ ਨੂੰ ਰੋਲਿਆ ਤੇ ਲੁੱਟਿਆ, ਇਹ ਆਪ ਵਾਲੇ ਕਹਿ ਰਹੇ ਆ।
ਜੀ ਹੂੰ
ਦੂਜੇ ਪਾਸੇ ਹੁਣ ਅਕਾਲੀ ਦਲ ਦਾ ਪ੍ਰਧਾਨ ਹੈ ਸੁਖਬੀਰ ਬਾਦਲ, ਉਹਨਾਂ ਨੇ ਇੱਕ ਦਿਨ ਪਹਿਲਾਂ ਕੱਲ੍ਹ ਲੇਟ ਖਤਮ ਹੋਈ ਉਹਨਾਂ ਦੀ ਮੀਟਿੰਗ ਜਿਹੜੀ ਹੈਗੀ ਹੈ ਕੋਰ ਕਮੇਟੀ ਦੀ, ਉਸ ਕੋਰ ਕਮੇਟੀ ਨੇ ਮੀਟਿੰਗ ਕਰਕੇ ਇਹ ਗੱਲ ਕਹੀ ਹੈ ਕਿ ਆਪ ਜਿਹੜੀ ਹੈਗੀ ਹੈ ਉਹ ਪੰਜਾਬ ਇਹਨਾਂ ਦਿੱਲੀ ਵਾਲਿਆਂ ਦੇ ਹਵਾਲੇ ਕਰ ਰੱਖਿਆ, ਪੰਜਾਬ ਦੇ ਮੁੱਦਿਆਂ ਤੇ ਕੁਝ ਕੀਤੀ ਨਹੀਂ, ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈਆਂ ਕੀਤੀਆਂ ਜਾ ਰਹੀਆਂ ਤੇ ਅਸੀਂ ਇਸ ਦੇ ਖਿਲਾਫ ਲੜਾਈ ਲੜਾਂਗੇ ਸਾਰੇ ਮੁੱਦਿਆਂ ਨੂੰ ਲੈ ਕੇ।
ਜੀ ਜੀ ਹੂੰ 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 ਜੀ ਹੂੰ
ਕੱਲ੍ਹ ਕੋਰ ਕਮੇਟੀ 'ਚ ਫੈਸਲਾ ਹੋਇਆ, ਅੱਜ ਇੰਨੀ ਅਕਸਰ ਘੱਟ ਹੀ ਹੁੰਦਾ, ਦੂਜੇ ਦਿਨ ਫੇਰ ਲਗਾਤਾਰ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਜੀ ਹੂੰ ਹੂੰ
ਅੱਜ ਅਕਾਲੀ ਦਲ ਦੇ ਪ੍ਰਧਾਨ ਜਿਹੜਾ ਹੈਗਾ ਸੁਖਬੀਰ ਬਾਦਲ, ਉਹਨਾਂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ।
ਜੀ
ਗੱਲ ਉਹਨਾਂ ਨੇ ਵੀ ਇਹੀ ਕਹੀ ਹੈ ਕਿ ਅਸੀਂ ਜਿਹੜੀਆਂ ਆਪ ਦੀਆਂ ਨੀਤੀਆਂ ਉਹ ਬਦਲੇਖੋਰੀ ਦੀ ਗੱਲ ਕਰਦੇ ਕਿ ਉਹਨਾਂ ਦੇ ਖਿਲਾਫ ਲੜਾਂਗੇ, ਪਰ ਅੱਜ ਉਹਨੇ ਬਿਕਰਮ ਮਜੀਠੀਆ ਨਾਲੋਂ ਉਹਨਾਂ ਨੇ ਜਿਹੜਾ ਹਾਕਮ ਤੇਰਾ ਨਿਸ਼ਾਨੇ ਤੇ ਲਿਆ ਲੈਂਡ ਪੂਲਿੰਗ ਨੀਤੀ ਨੂੰ। ਉਹ ਕਹਿੰਦੇ ਇਹਦੇ 'ਚ ਪੰਜਾਬ ਲੁੱਟਿਆ ਜਾ ਰਿਹਾ, ਕਿਸਾਨ ਲੁੱਟੇ ਜਾ ਰਹੇ ਔਰ ਫੈਸਲਾ ਕੀਤਾ ਪਾਰਟੀ ਨੇ, ਫੈਸਲਾ ਦੇਖੋ ਕੱਲ੍ਹ ਹੀ ਕੀਤਾ ਹੋਣਾ ਪਰ ਐਲਾਨ ਅੱਜ ਕੀਤਾ ਗਿਆ ਕਿ ਪੰਦਰਾਂ ਜੁਲਾਈ ਨੂੰ ਲੁਧਿਆਣਾ 'ਚ ਰੋਸ ਪ੍ਰਗਟਾਵਾ ਕੀਤਾ ਜਾਏਗਾ, ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਹੂੰ ਜੀ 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 ਹੂੰ ਹੂੰ
ਇਹਦੇ ਕਹਿੰਦੇ ਵੱਖ-ਵੱਖ ਸ਼ਹਿਰਾਂ 'ਚ ਵੀ ਜਿੱਥੇ ਵੀ ਲੈਂਡ ਪੂਲਿੰਗ ਨੀਤੀ ਦਾ ਸੰਬੰਧ ਹੈ, ਜਿੱਥੇ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਜਾਂ ਕੀਤੀ ਜਾ ਚੁੱਕੀ ਹੈ, ਉਹ ਆਪਣੇ ਤੌਰ ਤੇ ਦੋਸ਼ ਲਾ ਰਿਹਾ ਅਕਾਲੀ ਦਲ ਦੇ ਪ੍ਰਧਾਨ ਕਿ ਜੀ ਇਦਾਂ ਦੀ ਨੀਤੀ ਬਣਾਈ ਜਾ ਰਹੀ ਹੈ ਜਿਹਦੇ 'ਚ ਕੱਲ੍ਹ ਨੂੰ ਜਿਹੜੇ ਆਪ ਦੇ ਆਗੂ ਹੈ ਕਿ ਉਹਨਾਂ ਦੇ ਚਹੇਤੇ ਹੈ ਉਹਨਾਂ ਨੂੰ ਫਾਇਦਾ ਹੋਏਗਾ।
ਜੀ
ਇਹ ਵੀ ਸਵਾਲ ਉਠਾਇਆ ਜਾ ਰਿਹਾ ਹੈ ਕਿ ਦੇਖੋ ਜੀ ਮੁੱਖ ਮੰਤਰੀ ਸੂਬੇ ਦੇ ਆਗੂ ਹੈ, ਮੁੱਖ ਮੰਤਰੀ ਸੂਬੇ ਦੀ ਅਗਵਾਈ ਕਰਦੇ ਆ, ਜਿਹੜੀ ਲੈਂਡ ਪੂਲਿੰਗ ਬਾਰੇ ਕਮੇਟੀ ਬਣੀ ਹੈ, ਚੀਫ ਸੈਕਟਰੀ ਕਹਿੰਦੇ ਕਿਉਂ ਉਹਦਾ ਮੁਖੀ ਬਣਾਇਆ ਗਿਆ, ਮੁੱਖ ਮੰਤਰੀ ਕਿਉਂ ਨਹੀਂ?
ਹੂੰ
ਉਹ ਜਿਹੇ ਸਵਾਲ ਜਿਹੜੇ ਹੈਗੇ ਅਕਾਲੀ ਦਲ ਵੱਲੋਂ ਕਹਿੰਦੇ ਅਸੀਂ ਸਿੱਧੇ ਤੌਰ ਤੇ ਟਕਰਾਵਾਂਗੇ।
ਜੀ ਜੀ
ਸੋ ਜਿੱਥੇ ਬਿਕਰਮ ਮਜੀਠੀਆ ਦਾ ਸਵਾਲ ਹੈਗਾ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ, ਵਿਜੀਲੈਂਸ ਜਿਹੜਾ ਜਾਂਚ ਪੜਤਾਲ ਕਰ ਰਹੀ ਹੈ ਉਹਨੇ ਜਾਇਦਾਦ ਦੇ ਮੁੱਦਿਆਂ ਨੂੰ ਲੈ ਕੇ, ਦੂਜੇ ਪਾਸੇ ਅਕਾਲੀ ਦਲ ਨੇ ਵੀ ਕਹਿਤਾ ਐਲਾਨ ਕਰਤਾ ਕਿ ਅਸੀਂ ਆਪ ਦੇ ਖਿਲਾਫ, ਆਪ ਦੀਆਂ ਨੀਤੀਆਂ ਦੇ ਖਿਲਾਫ ਲੜਾਈ ਲੜਾਂਗੇ ਆਉਣ ਵਾਲੇ ਦਿਨਾਂ 'ਚ।
ਜੀ ਜੀ
ਸੋ ਆਪ ਵਰਸਸ ਅਕਾਲੀ ਦਲ, ਬਾਕੀ ਪੋਲੀਟੀਕਲ ਪਾਰਟੀਆਂ ਕੀ ਸਟੈਂਡ ਲੈਂਦੀਆਂ ਸਥਿਤੀ ਸਾਹਮਣੇ ਹੋਏਗੀ, ਪਰ ਪੰਜਾਬ ਦੀ ਰਾਜਨੀਤੀ 'ਚ ਕਾਫੀ ਵੱਡੀ ਪੱਧਰ ਤੇ ਉਥਲ-ਪੁਥਲ ਨਜ਼ਰ ਆ ਰਹੀ ਹੈ।
ਹੂੰ ਹੂੰ
ਜੀ।
ਜੀ ਸੋ ਅਗਲਾ ਮੁੱਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਨੂੰ ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸੇ ਵਿਚਾਲੇ ਹੁਣ ਸੁਰਜੀਤ ਸਿੰਘ ਰੱਖੜਾ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਜਿਹੜੀ ਹੈ ਇੱਕ ਲੱਖ ਭਰਤੀਆਂ ਉਹਨਾਂ ਨੇ ਖੁਦ ਕਰਵਾਈਆਂ ਨੇ। ਤੁਸੀਂ ਸੋ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਦੇਖ ਰਹੇ ਹਾਂ, ਜਿੱਦਾਂ ਆਪਾਂ akalidal ਦੇ ਸੰਕਟ ਦੀ ਗੱਲ ਕਰਦੇ ਹਟੇ ਹਾਂ।
ਜੀ।
akalidal ਨੂੰ ਕਈ ਤਰ੍ਹਾਂ ਦੀਆਂ ਚੁਣੌਤੀਆਂ ਨੇ। ਇੱਕ ਤਾਂ ਆਪਾਂ ਪਾਰਟੀ ਦੀ ਗੱਲ ਕੀਤੀ ਹੈ ਕਿ ਕਿਸ ਕਦਰ ਆਪ ਦੇ ਨਾਲ, ਸਰਕਾਰ ਦੇ ਨਾਲ ਟੱਕਰ ਉਹਨਾਂ ਦਾ। ਦੂਜੇ ਪਾਸੇ ਪਾਰਟੀ ਦੇ ਅੰਦਰ ਹੀ ਜਿਹੜੇ akalidal ਛੱਡ ਕੇ ਗਏ ਕਈ ਕੱਦਾਵਰ ਆਗੂ, ਹੁਣ ਉਹ ਪੰਜ ਮੈਂਬਰੀ ਕਮੇਟੀ 'ਚ ਹੈ, ਮਨਪ੍ਰੀਤ ਇਆਲੀ ਹੈ, ਝੁੰਡਾ, ਹੋਰ ਕਈ ਆਗੂ ਹੈ, ਸੁਰਜੀਤ ਸਿੰਘ ਰੱਖੜਾ ਹੈ।
ਜੀ। ਹੂੰ
ਜਿੱਦਾਂ ਤੁਸੀਂ ਜ਼ਿਕਰ ਕੀਤਾ, ਕੱਲ੍ਹ ਪਟਿਆਲਾ ਦੇ ਵਿੱਚ akalidal ਦੇ ਟਕਸਾਲੀ ਆਗੂ ਰਹੇ ਹੈ ਸੁਰਜੀਤ ਸਿੰਘ ਰੱਖੜਾ।
ਜੀ। ਹੂੰ
ਵੱਖਰੀ ਗੱਲ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਵਾਲੀ ਅਗਵਾਈ ਵਾਲੇ ਜਿਹੜੇ akalidal ਉਹਦੇ ਸ਼ਾਮਲ ਨਹੀਂ ਹੈ।
ਜੀ।
ਉਹਨਾਂ ਨੇ ਕੱਲ੍ਹ ਇੱਕ ਲੱਖ ਦੀਆਂ ਪਰਚੀਆਂ ਸੌਂਪੀਆਂ ਕਿ ਇੱਕ ਲੱਖ ਭਰਤੀ ਜਿਹੜੀ ਹੈਗੀ ਹੈ ਇਕੱਲੀ ਉਹ ਸੁਰਜੀਤ ਸਿੰਘ ਰੱਖੜਾ ਨੇ ਕੀਤੀ ਹੈ।
ਜੀ।
ਯਾਨੀ ਉਹਨਾਂ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਵੱਡਾ ਹੁੰਗਾਰਾ ਮਿਲ ਰਿਹਾ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਦੇ ਨਾਂ ਤੇ।
ਹੂੰ ਹੂੰ
ਆਉਣ ਵਾਲੇ ਦਿਨਾਂ 'ਚ ਉਹ ਵੀ ਕਹਿ ਰਹੇ ਆ ਕਿ ਅਸੀਂ ਜਿਹੜਾ ਹੈਗਾ ਪਾਰਟੀ ਦਾ ਜਥੇਬੰਦਕ ਢਾਂਚਾ ਖੜਾ ਕਰਾਂਗੇ।
ਹੂੰ
ਸੋ ਕਿੱਦਾਂ ਦੀ ਸਥਿਤੀ ਬਣਦੀ ਹੈ, akalidal ਆਪਣੇ ਤੌਰ ਤੇ ਦੇਖੇਗਾ ਇਸ ਮੁੱਦੇ ਦੇ ਲੈ ਕੇ। akalidal ਨੂੰ ਜਿੱਥੇ ਪਾਰਟੀ ਦੇ ਅੰਦਰ ਦੇ ਵਿਰੋਧ ਦੀ ਗੱਲ ਹੈ, ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਕੱਲ੍ਹ ਨੂੰ akalidal ਵਾਰਸ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਉਹਨਾਂ ਦੇ ਨਾਲ ਹੱਥ ਮਿਲਾਉਂਦੇ ਆ, ਸਾਂਝੇ ਤੌਰ ਤੇ ਪੰਥਕ ਧੜਾ ਖੜਾ ਕਰਦੇ ਆ।
ਜੀ। ਹੂੰ
ਕੀ akalidal ਪੰਥਕ ਧੜਾ ਆਪ ਜਿਹੜੇ ਸਵਾਲ ਉੱਠ ਰਹੇ ਆ, ਵਿਰੋਧ ਹੋ ਰਿਹਾ ਉਹਨਾਂ ਵਿਰੋਧਾਂ ਦਾ ਕਿਸ ਕਦਰ ਟਾਕਰਾ ਕਰ ਪਾਏਗਾ, ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ।
ਜੀ।
ਪੰਜ ਮੈਂਬਰੀ ਕਮੇਟੀ ਵੀ ਇਸੇ ਤਰ੍ਹਾਂ ਦਾ ਹੀ ਜਿਹੜਾ ਉਹਨੂੰ ਵੀ ਹੁਲਾਰਾ ਮਿਲ ਰਿਹਾ, ਉਹ ਵੀ ਚੁਣੌਤੀ ਦੇ ਰਹੀ ਆ akalidal ਨੂੰ।
ਜੀ।
ਜੀ।
ਜੀ। ਸੋ ਅਗਲੀ ਖਬਰ ਹੈ ਕਿ ਜਿੱਥੇ ਕਿ ਆਦਮਪੁਰ ਤੋਂ ਬੰਬਈ ਦੇ ਲਈ ਇੱਕ ਜਿਹੜੀ ਹੈ ਇੰਡੀਗੋ ਫਲਾਈਟ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਇਸ ਜਿਹੜੀ ਫਲਾਈਟ ਸ਼ੁਰੂ ਹੋ ਰਹੀ ਹੈ, ਇਸ ਦੇ ਨਾਲ ਜਿਹੜੀ ਹੈ ਪੰਜਾਬ ਦੀ ਜਨਤਾ ਨੂੰ ਕਿੰਨਾ ਕੁ ਫਾਇਦਾ ਹੋਵੇਗਾ?
ਦੇਖੋ, ਪਾਰਲੀਮੈਂਟ ਮੈਂਬਰ ਸਤਨਾਮ ਸਿੰਘ ਸੰਧੂ, ਉਹਨਾਂ ਨੇ ਕਿਹਾ ਹੈ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਆਦਮਪੁਰ ਤੋਂ ਮੁੰਬਈ ਤੱਕ ਜਿਹੜੀ ਫਲਾਈਟ ਹੋਏਗੀ, ਉਹਦੇ ਨਾਲ ਨੰਦੇੜ ਸਾਹਿਬ ਕਹਿੰਦੇ ਜਿਹੜੇ ਯਾਤਰੂ ਜਾਂਦੇ ਆ ਜਾਂ ਕਾਰੋਬਾਰੀ ਜਾਣਗੇ, ਉਹਨਾਂ ਨੂੰ ਵੱਡਾ ਫਾਇਦਾ ਹੋਏਗਾ।
ਜੀ। ਜੀ।
ਇੱਕ ਤਾਂ ਪੰਜਾਬ ਦੇ ਲਈ ਨਵਾਂ ਰਾਹ ਖੁੱਲ੍ਹਦਾ ਆਉਣ ਜਾਣ ਦਾ, ਆਮ ਲੋਕਾਂ ਦੀ ਵੱਡੀ ਸਹੂਲਤ ਹੈ।
ਹੂੰ ਹੂੰ ਜੀ।
ਪੰਜਾਬ ਜਿਹੜਾ ਹੈਗਾ ਇਸੇ ਤਰੀਕੇ ਨਾਲ ਵੱਖ-ਵੱਖ ਹਵਾਈ ਅੱਡਿਆਂ ਦੇ ਨਕਸ਼ੇ ਤੇ ਆਏਗਾ, ਵੱਖ-ਵੱਖ ਉਡਾਣਾਂ ਦੇ ਨਾਲ ਜੁੜੇਗਾ।
ਜੀ।
ਪੰਜਾਬ ਦਾ ਜਿੱਥੇ ਕਾਰੋਬਾਰ ਵਧੇਗਾ, ਉੱਥੇ ਕਹਿੰਦੇ ਵੀ ਕਾਫੀ ਇੱਦਾਂ ਦੇ ਜਿਹੜੇ ਵੱਡੀ ਉਮਰ ਦੇ ਲੋਕ ਆ ਨੰਦੇੜ ਸਾਹਿਬ ਜਾਣਾ ਚਾਹੁੰਦੇ ਸੀ, ਕੋਈ ਸਿੱਧੀ ਫਲਾਈਟ ਨਹੀਂ ਸੀ।
ਜੀ।
ਹੁਣ ਜਿਸ ਫਲਾਈਟ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹਦੇ ਨਾਲ ਪੰਜਾਬੀਆਂ ਨੂੰ ਇੱਕ ਵੱਡਾ ਲਾਹਾ, ਇਸ ਗੱਲ ਦਾ ਲਾਭ ਹੋਏਗਾ।
ਜੀ।
ਔਰ ਇਸ ਮੁੱਦੇ ਨੂੰ ਲੈ ਕੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਦਾ ਵੀ ਧੰਨਵਾਦ ਕੀਤਾ ਕਿ ਪੰਜਾਬ ਦੇ ਯਾਤਰੀਆਂ ਦਾ, ਖਾਸ ਤੌਰ ਤੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ, ਸਥਾਨ ਹੈਗੇ ਆ, ਉਹਨਾਂ ਦੀ ਬਿਹਤਰੀ ਲਈ, ਯਾਤਰੂਆਂ ਦੇ ਆਉਣ ਜਾਣ ਦੇ ਲਈ ਤੁਸੀਂ ਜਿਹੜਾ ਧਿਆਨ ਰੱਖਿਆ ਹੋ, ਉਹਦੇ ਲਈ ਕੇਂਦਰ ਦਾ ਧੰਨਵਾਦ ਵੀ ਕਰਦੇ ਨਜ਼ਰ ਆ ਰਹੇ ਹੈ। ਜੀ।
ਜੀ।
ਸੋ ਅਗਲਾ ਮੁੱਦਾ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਹੈ ਆਰਬੀਆਈ ਦੇ ਵੱਲੋਂ ਪਚਾਸੀ ਸੌ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਹੈ ਮਨਜ਼ੂਰ ਕੀਤਾ ਗਿਆ ਹੈ। ਸੋ ਵਿਰੋਧੀ ਧਿਰ ਵੱਲੋਂ ਵੀ ਹੁਣ ਜਿਹੜਾ ਹੈ ਇਸ ਵੇਲੇ ਜਿਹੜਾ ਹੈ ਘੇਰਿਆ ਵੀ ਜਾ ਰਿਹਾ, ਸਵਾਲ ਵੀ ਚੁੱਕੇ ਜਾ ਰਹੇ ਨੇ ਕਿ ਇਹ ਲਗਾਤਾਰ ਪੰਜਾਬ ਨੂੰ ਕਰਜ਼ਾਈ ਕਰਨ ਤੇ ਤੁਲੇ ਹੋਏ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਨਾਲ ਪੰਜਾਬ ਤੇ ਕਿੰਨਾ ਕੁ ਬੋਝ ਪਵੇਗਾ?
ਬਿਲਕੁਲ, ਜਦੋਂ ਆਪਾਂ ਕਰਜ਼ਾ ਕੇਂਦਰ ਤੋਂ ਜਿਹੜੀ ਏਜੰਸੀ ਆਰਬੀਆਈ ਦੀ ਕਰਜ਼ਾ ਲੈਣ ਦੀ ਗੱਲ ਕਰਦੇ ਹਾਂ, ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪ੍ਰਵਾਨਗੀ ਮਿਲੀ ਹੈ।
ਜੀ ਹੂੰ
ਪਰ ਇਹ ਪ੍ਰਵਾਨਗੀ ਜਿਹੜੀ ਦੇਖੋ, ਜਿਹੜੀਆਂ ਵਿਰੋਧੀ ਧਿਰਾਂ ਇਸ ਕਰਕੇ ਸਵਾਲ ਉਠਾ ਰਹੀਆਂ ਕਿ ਅੱਜ ਤੋਂ ਜਿਹੜੀ ਹੈਗੀ ਹੈ ਨਵਾਂ ਜਿਹੜਾ ਵਿੱਤੀ ਵਰ੍ਹਾ ਉਹਦੀ ਦੂਜੀ ਤਿਮਾਹੀ ਸ਼ੁਰੂ ਹੋ ਰਹੀ ਹੈ ਤੇ ਉਹਦੇ ਦੌਰਾਨ ਜਿਹੜਾ ਹੈਗਾ ਹਰ ਹਫ਼ਤੇ ਹੁਣ ਇਹਨਾਂ ਵੱਲੋਂ ਜਿਹੜਾ ਹੈਗਾ ਕਰਜ਼ਾ ਲਿਆ ਜਾਏਗਾ, ਤਾਂ ਹੀ ਜਾ ਕੇ ਜਿਹੜਾ ਹੈਗਾ ਇਸ ਵਿੱਤੀ ਵਰ੍ਹੇ 'ਚ ਇੰਨਾ ਕਰਜ਼ਾ ਜਿਹੜਾ ਹੈਗਾ ਵੱਖ-ਵੱਖ ਖੇਤਰਾਂ ਲਈ ਇਸਤੇਮਾਲ ਹੋਏਗਾ।
ਹੂੰ ਜੀ ਹੂੰ ਜੀ
ਜਿਸ ਤੱਕ ਸਵਾਲ ਹੈ ਆਪ ਦਾ, ਉਹ ਤਾਂ ਕਹਿੰਦੇ ਕਿ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਵੱਖ-ਵੱਖ ਮਾਮਲਿਆਂ 'ਚ ਵਿਕਾਸ ਦੇ ਲਈ ਕਰਜ਼ਾ ਜਿਹੜਾ ਕਿ ਇਸਤੇਮਾਲ ਹੋਏਗਾ। ਦੂਜੇ ਪਾਸੇ ਵਿਰੋਧੀ ਧਿਰ ਹੈ ਪ੍ਰਤਾਪ ਬਾਜਵਾ, ਦੂਜੇ ਜਿਹੜੇ ਆਗੂ ਹੈਗੇ ਆ, ਉਹ ਨਿਸ਼ਾਨੇ ਤੇ ਲੈ ਰਹੇ ਕਿ ਸਮੁੱਚਾ ਪੰਜਾਬ ਕਰਜ਼ਈ ਕਰਕੇ ਰੱਖ ਦਿੱਤਾ ਗਿਆ, ਕਰਜ਼ੇ ਦੇ ਨਾਲ ਪੰਜਾਬ ਚਲਾਇਆ ਜਾ ਰਿਹਾ।
ਹੂੰ
ਇਹ ਹੁਣ ਸਰਕਾਰ ਨੇ ਦੇਖਣਾ ਹੈ ਕਿ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਵਿਉਂਤਬੰਦੀ ਕਰਦੀ ਹੈ।
ਹੂੰ ਜੀ
ਸਰਕਾਰ ਲਈ, ਪੰਜਾਬੀਆਂ ਲਈ ਇੱਕ ਪਾਸੇ ਵੱਖ-ਵੱਖ ਖੇਤਰਾਂ, ਜਿਵੇਂ ਆਪਾਂ ਪਿਛਲੇ ਦਿਨ ਦੇਖਿਆ ਸੀ ਪੰਜਾਬ ਦੀਆਂ ਸੜਕਾਂ ਦੀ ਗੱਲ ਕਰਦੇ, ਜੋ ਕੇਂਦਰ ਨੇ ਫੰਡਸ ਰੋਕੇ ਤਾਂ ਕਿੱਡੀ ਵੱਡੀ ਹਾਹਾਕਾਰ ਮੱਚੀ ਸੀ ਕਿ ਜਿਹੜਾ ਰੂਰਲ ਲੈਵਲ ਦੇ ਪੇਂਡੂ ਪੱਧਰ ਦੀਆਂ ਸੜਕਾਂ ਹੈਗੀਆਂ ਉਹ ਡਿਵੈਲਪਮੈਂਟ ਨਹੀਂ ਹੋ ਰਹੀ ਤੇ ਉਹਦੇ ਲਈ ਫੰਡਸ ਦੀ ਜ਼ਰੂਰਤ ਹੈ।
ਜੀ
ਇੱਦਾਂ ਵੱਖ-ਵੱਖ ਪ੍ਰੋਗਰਾਮਾਂ ਲਈ, ਹੋਰ ਜਿਹੜਾ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੀ ਬਿਹਤਰੀ ਲਈ ਫੰਡ ਦੀ ਜ਼ਰੂਰਤ ਹੈ। ਜਿਹੜਾ ਪੰਜਾਬ ਵੱਲੋਂ ਕਰਜ਼ਾ ਲਿਆ ਗਿਆ ਪਚਾਸੀ ਸੌ ਕਰੋੜ ਰੁਪਏ ਦਾ, ਪੰਜਾਬ ਦੇ ਬਹੁਪੱਖੀ ਵਿਕਾਸ ਦੇ ਮੱਦੇਨਜ਼ਰ ਲਿਆ ਗਿਆ।
ਜੀ
ਪਰ ਦੂਜੇ ਪਾਸੇ ਵਿਰੋਧੀ ਧਿਰਾਂ ਇਸ ਗੱਲ ਨੂੰ ਸਵਾਲ ਲੈ ਰਹੀਆਂ, ਉਹ ਕਹਿੰਦੀਆਂ ਕਰਜ਼ਾ ਲੈ ਕੇ ਪੰਜਾਬ ਦਾ ਵਿਕਾਸ ਹੋਇਆ, ਤਾਂ ਉਹ ਕਹਿੰਦੇ ਵੀ ਹਰ ਪੰਜਾਬੀ ਦੇ ਸਿਰ ਤੇ ਜਿਹੜਾ ਕਰਜ਼ਾ ਚੜ੍ਹਦਾ ਨਜ਼ਰ ਆ ਰਿਹਾ।
ਜੀ ਜੀ ਹੂੰ
ਇਸ ਕਰਕੇ ਜਵਾਬਦੇਹੀ ਹੁਣ ਸਰਕਾਰ ਕੋਲੋਂ ਵੀ ਪੁੱਛੀ ਜਾ ਰਹੀ ਹੈ।
ਜੀ
ਖੈਰ, ਆਉਣ ਵਾਲੇ ਦਿਨਾਂ ਜਦੋਂ ਵੀ ਕਿਤੇ ਵਿਧਾਨ ਸਭਾ ਦਾ ਸੈਸ਼ਨ ਆਏਗਾ, ਉੱਥੇ ਵੀ ਮੁੱਦਾ ਗਰਮਾਉਂਦਾ ਨਜ਼ਰ ਆਏਗਾ।
ਜੀ
ਜੀ,
ਜੀ ਸੋ ਇਸ ਮੁੱਦੇ ਦੇ ਨਾਲ ਹੀ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਇਸ ਸ਼ੋਅ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਹੋਰ ਭਖਦੇ ਮਸਲਿਆਂ ਦੇ ਨਾਲ, ਮੁੱਦਿਆਂ ਦੇ ਨਾਲ। ਸੋ ਇਸ ਦੇ ਨਾਲ ਤੁਸੀਂ ਮੈਨੂੰ ਆਗਿਆ, ਧੰਨਵਾਦ।